ਜ਼ਿਲ੍ਹਾ ਜਰੰਦਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਨਪ੍ਰੀਤ ਸਿੰਘ ਖੱਖ ਜੀ ਵੱਲੋਂ ਜ਼ਿਲ੍ਹੇ ਅੰਦਰ ਮਾੜੇ ਅਨਸਰਾਂ ਦੇ ਖਿਲਾਫ ਸਪੈਸ਼ਲ ਅਭਿਆਨ ਚਲਾਇਆ ਜਾ ਰਹੇ ਹਨ ਜਿਸ ਦੇ ਤਹਿਤ ਐਸਪੀ ਮੈਡਮ ਜਸਾ ਜਸਰੂਪ कौर ਬਾਠ ਐਸਪੀ ਇਨਵੈਸਟੀਗੇਸ਼ਨ ਦੀ ਨਿਗਰਾਨੀ ਹੇਠ ਮੁਖ ਅਫਸਰ ਥਾਣਾ ਮੈਦਪੁਰ ਇੰਸਪੈਕਟਰ ਸੰਦੀਪ ਸਿੰਘ ਦੀ ਸੂਚੀ ਟੀਮ ਨੇ ਇੱਕ 4030 ਲੀਟਰ ਕੈਮੀਕਲ ਜਿਸ ਤੋਂ ਕਰੀਬ 4.5 ਲੱਖ ਲੀਟਰ ਸ਼ਰਾਬ ਜਿਹੜੀ ਬਣੀ ਸੀ ਉਹਨੂੰ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਪੁਲਿਸ ਮਾਹਤਵਰ ਵੱਲੋਂ ਇੱਕ ਪੁਖਤਾ ਇਨਫੋਰਮੇਸ਼ਨ ਆਉਂਤੇ ਤੇ ਉਹਨਾਂ ਦੇ ਢੰਗ ਤਰੀਕਿਆਂ ਨਾਲ ਕਸਪਾਵਾਲਾ ਦੇ ਟਾਉਰ ਕਲੋਨੀ ਦੇ ਵਿੱਚ ਇੱਕ ਸਮਗਲਰਾਂ ਦਾ ਘਰ ਹੈ ਜਿਹਦੀ ਸਰਚ ਕੀਤੀ ਗਈ। ਉਹ ਸੱਚੇ ਦੌਰਾਨ ਇਹ ਦੇਖਿਆ ਗਿਆ ਕਿ ਉਹਦੇ ਫਰਸ਼ਾਂ ਦੇ ਅੰਦਰ 2-2000 ਲੀਟਰ ਦੀਆਂ ਟੈਂਕੀਆਂ ਨਪੀਆਂ ਹੋਈਆਂ ਸਨ। ਉਹ ਫਰਸ਼ਾਂ ਨੂੰ ਖੇੜਿਆ ਗਿਆ, ਕਰੀਬ 10 ਘੰਟੇ ਲਗਾਤਾਰ ਇਹ ਆਪਰੇਸ਼ਨ ਚੱਲਿਆ। ਹੋਰ ਟੈਂਕੀਆਂ ਨੂੰ ਫੱਟਿਆ ਤੇ ਉਹਦੇ 'ਚ ਜਿਹੜਾ ਇਹ ਕੈਮੀਕਲ ਬਰੰਦ ਹੋਇਆ। ਇਹ ਇਹ ਦੋਸ਼ੀ ਜਿਹੜੇ ਐਨ ਐ ਛਾਤਰ ਹੈਗੇ ਨੇ ਉਸੀ ਨਰਮਲ ਸਿੰਘ ਨਮਾ ਪੁੱਤਰ ਜੀ ਸਿੰਘ ਜਸਪਾਲ ਸਿੰਘ ਪੁੱਤਰ ਗਨਮ ਸਿੰਘ ਤੇ ਗੁਰਦੀਪ ਸਿੰਘ ਦੀ ਪਾ ਜਿਹੜੇ ਕ੍ਰਿਮੀਨਲ ਵਿਅਕਤੀ ਤੇ ਹੈਗੇ ਨੇ ਇਹਨਾਂ ਨੇ ਉਹ ਟੈਂਕਿਆਂ ਦੇ ਵਿੱਚ ਟੁੱਲੂ ਪੰਪ ਲਾਇਆ ਹੋਇਆ ਸੰ ਔਰ ਨਾਲ ਹੀ ਇੱਕ ਇਲੈਕਟ੍ਰਿਕ ਵਾਇਰ ਲਾਈ ਸੀ ਜੋ ਬਾਹਰ ਉਹਨੂੰ ਆਨ ਕਰਨ ਤੇ ਉਹਦੇ ਚੋਂ ਕੈਮੀਕਲ ਬਾਹਰ ਆਉਂਦਾ ਸੀਗਾ ਇਹ 1 ਲੀਟਰ ਕੈਮੀਕਲ ਤੋਂ ਕਰੀਬ 100 ਲੀਟਰ ਜਿਹੜੀ ਇਹ ਨਜਾਇਜ਼ ਸ਼ਰਾਬ ਤਿਆਰ ਕਰਦੇ ਸਨ ਅਹ ਇਹ ਟੋਟਲ ਜਿਹੜੇ ਕੈਨ ਉਹਦਾ ਸਾਰਜੋਸਮਨ ਰਿਕਵਰ ਕੀਤਾ ਗਿਆ ਇਹ ਬ੍ਰਾਂਦਗਾ ਸ਼ਰਾਬ ਜਿਹੜੀ ਹੈ ਬਹੁਤ ਹੀ ਘਾਤਕ ਕਿਸਮ ਦੀ ਹੈਗੀ ਆ ਪਿਛਲੇ ਦਿਨਾਂ ਚ ਤੁਸੀਂ ਇਸ ਬਾਰੇ ਧਿਆਨ ਚਾਇਆ ਹੁਣ ਕਿ ਕੈਮੀਕਲ ਵਾਲੀ ਸ਼ਰਾਬ ਹੈ ਇਨਸਾਨੀ ਜੀਵਨ ਨੂੰ ਖਤਰੇ 'ਚ ਪਾਉਂਦੀ ਆ ਪੁਲਿਸ ਵੱਲੋਂ ਇਸ ਤੇ ਕਰੀਬ 4030 ਲੀਟਰ ਕੈਮੀਕਲ ਜਿਹੜਾ ਬਰਾਮਦ ਕੀਤਾ ਇਸ ਤੋਂ ਲੱਖਾਂ ਲੀਟਰ ਸਾਢੇ 4 ਲੱਖ ਦੇ ਲੀਟਰ ਸ਼ਰਾਬ ਆਣੀ ਸੀ ਜੋ ਪਬਲਿਕ 'ਚ ਵਰਤੀ ਜਾਣੀ ਸੀ ਇਹ ਇਸ ਆਪਰੇਸ਼ਨ ਦੌਰਾਨ ਇਹ ਬਹੁਤ ਇਹ ਸਭ ਤੋਂ ਵੱਡੀ ਰੋਕਥੰਮ ਲੱਗੀ ਹੈ ਕੱਟਆਫ ਹੋਇਆ ਇਸ ਕ੍ਰਾਈਮ 'ਚੋਂ ਔਰ ਬੰਦ ਤੋਂ ਰੋਕੀ ਗਈ ਹੈ ਔਰ ਦੋਸ਼ੀਆਂ ਨੂੰ ਜਲਦੀ ਫੜਿਆ ਜਾਊਗਾ ਔਰ ਇਹਦੇ ਵਿੱਚ ਹੋਰ ਚੇਂਜ ਕਿੱਥੋਂ ਲੈ ਕੇ ਆਏ ਸੀ ਕਿੱਥੇ ਕਿੱਥੇ ਇੰਨੀ ਭਾਰੀ ਮਾਤਰਾ ਚ ਜਾਣੀ ਸੀ ਉਹਨਾਂ ਸਾਰਿਆਂ ਦੇ ਖਿਲਾਫ ਜਿਹੜਾ ਲੀਗ ਐਕਸ਼ਨ ਕੀਤਾ ਜਾਊਗਾ ਪੁਲਿਸ ਤਰਫੋਂ ਕ੍ਰਾਈਮ ਨੂੰ ਕੰਟਰੋਲ ਕਰਨ ਲਈ ਰੰਗਲਾ ਪੰਜਾਬ ਬਣਾਉਣ ਲਈ ਹਰ ਤਰ੍ਹਾਂ ਦੇ ਮਿਹਨਤ ਨਾਲ ਉਪਰਾਲੇ ਕੀਤੇ ਜਾ ਰਹੇ ਹਨ ਜਿਹਦੇ ਚੰਗੇ ਰਿਜ਼ਲਟ ਜਿਹੜੇ ਦੇਣ ਲਈ ਪੁਲਿਸ ਵਚਨਬੱਧ ਹੈ ਥੈਂਕ ਯੂ ਅੱਜ ਥਾਣਾ ਮਹਿਤਪੁਰ ਜ਼ਿਲ੍ਹਾ ਜਲੰਧ ਦੇ ਹੱਤੀ ਵਿੱਚ ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧ ਦੇ ਹੱਤੀ ਦੇ ਸਰਦਾਰ ਹਰਕਮਪ੍ਰੀਤ ਸਿੰਘ ਖੱਖ ਜੀ ਦੀ ਗਾਈਡਲਾਈਨ ਤੇ ਬਹੁਤ ਵੱਡਾ ਨਜਾਇਜ਼ ਕੈਮੀਕਲ ਜਿਸ ਤੋਂ ਨਜਾਇਜ਼ ਦੇਸੀ ਸ਼ਰਾਬ ਬਣਾਈ ਜਾਂਦੀ ਆ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਆ ਮੁਖ ਅਫਸਰ ਥਾਣਾ ਇੰਸਪੈਕਟਰ ਸੁਖਦੇਵ ਸਿੰਘ ਤੇ ਉਹਨਾਂ ਦੀ ਟੀਮ ਨੇ ਇੱਕ ਅਧੁਨਿਕ ਟੰਗ ਤਰੀਕੇ ਨਾਲ ਪਹਿਲਾਂ ਇੱਕ ਇਨਫੋਰਮੇਸ਼ਨ ਹਾਸਲ ਕੀਤੀ ਕਿ ਥਾਣਾ ਮਹਿਤਪੁਰ ਚ ਟਾਊਰ ਕਲੋਨੀ ਦੇ ਨੇੜੇ ਇੱਕ ਸਮਗਰਾਂ ਦੀ ਹਵੇਲੀ ਵਜਦੀ ਆ ਉਥੇ ਇੱਕ ਬਹੁਤ ਜਿਹੜੇ ਸਮਗਲਰ ਕਿਸਮ ਦੇ ਹੈਗੇ ਨੇ ਪਸ਼ੋਕਰ ਤੌਰ ਤੇ ਔਰ ਇਹ ਕੈਮੀਕਲ ਬਾਹਰੋਂ ਲਿਆ ਕੇ ਔਰ ਇਸ ਇਲਾਕੇ ਤੇ ਇਲਾਕੇ ਤੋਂ ਬਾਹਰ ਨਜਾਇਜ਼ ਸ਼ਰਾਬ ਬਣਾ ਕੇ ਤੇ ਵੇਚਦੇ ਨੇ ਜੋ ਇਸ ਇਨਫੋਰਮੇਸ਼ਨ ਤੇ ਮੁਕੰਫਜ਼ ਅਫਸਰ ਵੱਲੋਂ ਆ ਦੇਖੋ ਤੁਸੀਂ ਸਾਡੇ ਕੋਲੇ ਕਿੰਨੀਆਂ ਟੈਂਕੀਆਂ ਡਰਮ ਔਰ ਪਾਣੀ ਵਾਲੀਆਂ ਟੈਂਕੀਆਂ ਜਿਹੜੀਆਂ ਬਰਾਮਦ ਕੀਤੀਆਂ ਇਹ ਜਿਹੜੇ ਦੋਸ਼ੀ ਹੈਗੇ ਨੇ ਇਹਦੇ ਚ ਚਰਮਲ ਸਿੰਘ ਚੰਮਾ ਪੁੱਤਰ ਅਜੀਤ ਸਿੰਘ ਵਾਸੀ ਮੁੱਹਲਾ ਕਸਬਾ ਤੇ ਜਸਪਾਲ ਸਿੰਘ ਪਾਲੀ ਪੁੱਤਰ ਗਨਮ ਸਿੰਘ ਤੇ ਗੁਰਦੀਪ ਸਿੰਘ ਦੀਪਾ ਪੁੱਤਰ ਜਸਵੰਤ ਸਿੰਘ ਇਹ ਤਿੰਨੇ ਮਿਲ ਕੇ ਪੈਸੇ ਲਾਉਂਦੇ ਆ ਪੈਸੇ ਲਾ ਕੇ ਫਿਰ ਉਹ ਤੇ ਕੈਵਿੰਗਲ ਬਾਹਰ ਲਿਆ ਕੇ ਸ਼ਰਾਬੇ ਦੇ ਦਸ ਇਹਨਾਂ ਨੇ ਆਪਣੇ ਘਰ ਦੇ ਵਿੱਚ ਫਰਸ਼ ਬਣਾ ਕੇ ਫਰਸ਼ਾਂ ਚ ਇੱਕ ਆ ਟੈਂਕੀ ਵੱਡੀ ਜਿਹੜੀ ਹੈ 2000 ਲੀਟਰ ਦੀ ਇਹ ਕਾ ਟੈਂਕੀਆਂ ਨੂੰ ਨੱਪਿਆ ਟੈਂਕੀਆਂ ਦੇ ਵਿੱਚ ਇਹ ਦੇਖੋ ਕਿਵੇਂ ਤੁਸੀਂ ਇਹਨਾਂ ਨੂੰ ਲਾਇਆ ਜਿਹੜੇ ਹੈਗੇ ਨੇ 쿨ਰ ਵਾਲੀ ਮੋਟਰ ਆ ਜਿਹੜੀ ਟੁੱਲੂ ਪੰਪ ਹੈਗਾ ਇਹ ਲਾ ਕੇ ਇਹਦੇ ਨਾਲ ਹੀ ਵਹਿਰ ਲਾਈ ਆ ਜ਼ਮੀਨ ਦੇ ਬਿਲਕੁਲ ਪਲੇਨ ਫਰਸ਼ ਉੱਤੇ ਪਾਣੀ ਵਾਲਾ ਇਸ ਤਰ੍ਹਾਂ ਲਾਤਾ ਸ਼ੈਂਕ ਵੀ ਪੀਣ ਵਾਲਾ ਪਾਣੀ ਹੈ ਜਦੋਂ ਕੋ ਇਨਫਾਰਮੇਸ਼ਨ ਦੇ ਆਧਾਰ ਤੇ ਪੁਲਿਸ ਵੱਲੋਂ ਸਰਚ ਕੀਤੀ ਗਈ ਤਾਂ ਇਹ ਇੰਨਾ ਮਟੀਰੀਅਲ ਜਿਹੜਾ ਹੈ ਵੱਡੀਆਂ ਟੈਂਕੀਆਂ ਫਰਸ਼ਾਂ ਦੇ ਹੇਠੋਂ ਕੱਢੀਆਂ ਇਹ ਪੰਪ ਬਰਾਮਦ ਕੀਤੇ ਔਰ ਇਹ ਜਿਹੜੇ ਕੈਨ ਹੈ ਇਹ ਸਾਰੇ ਹੀ ਜਿਹੜੇ ਹੈ ਕੈਮੀਕਲ ਦੇ ਹੈਗੇ ਨੇ ਇਹ ਕੁੱਲ 4030 ਲੀਟਰ ਜਿਹੜਾ ਕੈਮੀਕਲ ਹੈ ਜਿਸ ਤੋਂ ਸ਼ਰਾਬ ਤਿਆਰ ਕੀਤੀ ਜਾਂਦੀ ਹੈ ਬਰਾਮਦ ਕੀਤਾ ਔਰ ਅੰਦਾਜ਼ਨ ਇਸ ਤੋਂ 4.5 ਲੱਖ ਲੀਟਰ ਨਜਾਇਜ਼ ਸ਼ਰਾਬ ਬਣਾਈ ਜਾਣੀ ਸੀ ਜੋ ਇਹ ਸ਼ਰਾਬ ਕੈਮੀਕਲ ਦੀ ਬਹੁਤ ਘਾਤਕ ਕਿਸਮ ਦੀ ਹੈ ਵੀ ਪਹਿਲਾਂ ਵੀ ਤੁਹਾਡੇ ਧਿਆਨ ਚੋਣਾ ਕਿ ਇਸ ਤਰ੍ਹਾਂ ਜਿਹੜੀ ਸ਼ਰਾਬ ਹੈ ਉਹ ਕਿਸੇ ਜੀਵਨ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਇਹ ਲੋਕ ਭੋਲੇ ਭਾਲੇ ਲੋਕਾਂ ਨੂੰ ਇਸ ਤਰ੍ਹਾਂ ਦੀ ਸ਼ਰਾਬ ਪਾ ਕੇ ਉਹਨਾਂ ਦੇ ਜੀਵਨ ਨਾਲ ਖਿਲਵਾੜ ਕਰਦੇ ਸਨ ਪੁਲਿਸ ਵੱਲੋਂ ਇਸ ਆਪਰੇਸ਼ਨ ਦੌਰਾਨ ਇਹ ਸਫਲਤਾ ਹਾਸਲ ਕੀਤੀ ਹੈ ਤੇ ਆਉਣ ਵਾਲੇ ਦਿਨਾਂ ਚ ਇਹ ਜਿਹੜੀ ਸ਼ਰਾਬ ਹੈ ਜਾਂ ਮਹਿਤਪੁਰ ਜਾਂ ਹੋਰ ਇਲਾਕਿਆਂ ਸਪਲਾਈ ਹੋਣੀ ਸੀ ਬਹੁਤ ਵੱਡੀ ਇਹ ਰੋਕ ਲੱਗੀ ਹੈ ਤੇ ਆਉਣ ਵਾਲੇ ਦਿਨਾਂ ਚ ਪੁਲਸ ਇਸ ਤਰ੍ਹਾਂ ਦੇ ਆਪਰੇਸ਼ਨ ਹੋਰ ਕਰਦੇ ਜਾਣਗੇ Thank you. Welcome to Roots Country School, the largest boarding school in the Shimla Hills. For 21 years we've delivered 100% board exam success. With smart classrooms, a library and science labs, learning thrives. Our in-house mess, bakery and tuck shop ensure nutritious meals. From dance and music rooms to a cinema hall, all weather pool, and expert sports coaches, students excel in every way. Rooted in excellence, admissions open. Enroll today.